Amritpal Singh son of Sardar Ratan Singh, ਵਾਸੀ ਪਿੰਡ ਲਾਹੌਰੀਵਾਲ ਤੋਂ। ਇਹ ਘਰਦਿਆਂ ਦੀ ਮੀਟਿੰਗ ਸੀ ਤੇ ਮੈਂ ਸਿਵਲ ਹਸਪੀਟਲ ਇੱਥੇ ਖੜਾ ਸੀ, ਗੱਡੀ 'ਚ ਵੇਟ ਕਰਨ ਦਿਆ ਸੀ ਤੇ ਅਚਾਨਕ ਗੱਡੀ 'ਚੋਂ ਇੱਕਦਮ ਹੀ ਅੱਗੋਂ ਲਾਟਾਂ ਬੜੀ ਜ਼ੋਰ 'ਚ ਨਿਕਲੀਆਂ, ਜਿਹੜੀ ਕਿ ਕੰਟਰੋਲ ਤੋਂ ਬਾਹਰ ਹੀ। ਭੱਜ ਨੱਸ ਕੀਤੀ ਪਰ ਸਿਲੰਡਰ ਪੰਜ ਸੱਤ ਮਿੰਟ ਤੱਕ ਨਹੀਂ ਪਹੁੰਚ ਪਾਏ, ਉਹਦੇ ਤਾਂ ਕਰਕੇ ਥੋੜ੍ਹਾ ਜ਼ਿਆਦਾ ਕੰਟਰੋਲ 'ਚੋਂ ਬਾਹਰ ਹੋ ਗਿਆ। ਫਿਰ ਇੱਕ ਵੀਰ ਨੇ ਪਾਈਪ ਲਾ ਕੇ ਅਤੇ ਸਿਲੰਡਰ ਉਹਨਾਂ ਤੱਕ ਲਿਆ ਕੇ ਅਤੇ ਬੜੇ ਬੜੇ ਮੁਸ਼ੱਦਦ ਦੇ ਨਾਲ ਅੱਗ 'ਤੇ ਕੰਟਰੋਲ ਕੀਤਾ ਜੀ।
ਤੁਸੀਂ ਗੱਡੀ ਦੇ ਵਿੱਚ ਬੈਠੇ ਸੀ?
ਹਾਂਜੀ ਹਾਂਜੀ, ਮੈਂ ਗੱਡੀ ਦੇ ਵਿੱਚ ਹੀ ਅੱਧੇ ਪੌਣੇ ਘੰਟੇ ਤੋਂ।
ਅੱਛਾ, ਤੇ ਆਹ ਗੱਡੀ ਤੇ ਪੈਟਰੋਲ ਦੀ, ਡੀਜ਼ਲ ਦੀ?
ਹਾਂਜੀ। ਨਹੀਂ, ਡੀਜ਼ਲ 'ਤੇ ਜੀ।
ਡੀਜ਼ਲ ਦੀ ਗੱਡੀ ਹੈ।
ਹਾਂਜੀ ਹਾਂਜੀ।
ਹੋਰ ਕੋਈ ਕੋਈ ਨੁਕਸਾਨ ਕੋਈ ਗ- ਗੱਡੀ ਦਾ ਹੀ ਹੋਇਆ?
ਨੁਕਸਾਨ ਤਾਂ ਚਲੋ ਹੁਣ ਹੋਇਆ ਹੀ ਆ। ਹਾਂਜੀ ਹਾਂਜੀ, ਗੱਡੀ ਦਾ ਕਾਫੀ ਹੋਇਆ, ਬਾਕੀ ਆਪਦਾ ਚਲੋ ਬਚਾਅ ਹੀ ਆ। ਹਾਂਜੀ।
ਸਰ, ਆਪਣਾ ਨਾਮ ਦੱਸ ਕੇ ਕਿੱਥੋਂ ਆਏ ਤੇ ਕੀ ਪ੍ਰੋਗਰਾਮ?
ਸਰ, ਮੈਂ ਜਗਮੋਹਨ ਫਾਇਰ ਅਫਸਰ ਜੀ। ਸਾਨੂੰ ਗਿਆਰਾਂ ਵਜੇ ਪੂਰੇ ਇਤਲਾਹ ਮਿਲੀ ਹੈ ਕਿ ਸਿਵਲ ਹਸਪੀਟਲ ਪਾਰਕਿੰਗ ਦੇ ਵਿੱਚ ਅੱਗ ਲੱਗੀ ਹੈ। ਅਸੀਂ ਉਸੇ ਵੇਲੇ ਪੰਜ ਸੱਤ ਮਿੰਟਾਂ ਦੇ ਵਿੱਚ ਪਹੁੰਚ ਗਏ, ਪਰ ਸਾਡੇ ਆਉਣ ਤੋਂ ਪਹਿਲੇ ਇਹਨਾਂ ਨੇ ਜਿਹੜੀ ਅੱਗ ਬੁਝਾ ਲਈ ਹੈ ਤੇ ਅਸੀਂ ਮੌਕੇ ਤੇ ਤਿੰਨ ਗੱਡੀਆਂ ਆ ਗਈਆਂ ਸਾਡੀ ਫੋਕਲ ਪੁਆਇੰਟ, ਟਾਊਨ ਹਾਲ ਤੇ ਆਪਣੇ ਸਿਵਲ ਲਾਈਨ ਜੀ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਕੋਈ ਕਰ ਰਹੇ ਨੇ?
ਸਰ, ਨੁਕਸਾਨ ਤੇ ਉਹੀ ਇਹਨਾਂ ਦੇ ਅਗਲੇ ਬੰਨੇ ਇੰਜਣ ਦੇ ਵਿੱਚ ਕਾਫੀ ਨੁਕਸਾਨ ਹੋਇਆ, ਵੈਸੇ ਗੱਡੀ ਸੜ ਗਈ ਅਗਲੇ ਜੋ ਉਹਦਾ ਹੁੰਦਾ ਹੈ।
ਹਾਂਜੀ ਡਾਕਟਰ ਸਾਹਿਬ, ਨਾਮ ਦਾ ਅੱਜ ਜਿਹੜਾ ਬਾਹਰ ਐਕਸੀਡੈਂਟ ਇੰਸੀਡੈਂਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੈਂ ਆਪਣੇ ਆਫਿਸ 'ਚ ਬੈਠਾ ਸਾਂ ਅਤੇ ਸਾਡੇ ਸਿਕਿਉਰਿਟੀ ਗਾਰਡ ਨੇ ਦੌੜ ਕੇ ਆ ਕੇ ਦੱਸਿਆ ਵੀ ਕ੍ਰਿਸ਼ਨਾ ਲੈਬ ਦੇ ਬਾਹਰ ਤਿੰਨ ਨੰਬਰ ਗੇਟ ਦੇ ਕੋਲ ਕਿਸੇ ਕਾਰ ਨੂੰ ਅਚਾਨਕ ਅੱਗ ਲੱਗ ਗਈ ਆ। So I went there in a hurry and ਮੈਂ ਦੇਖਿਆ ਵੀ ਅ, ਸਾਰੇ ਸਾਡੇ ਸਟਾਫ ਮੈਂਬਰ ਕੁਛ ਤੇ ਅੱਗ ਬੁਝਾਉਣ 'ਚ ਅ, ਰੁੱਝੇ ਹੋਏ ਸੀਗੇ। ਮੈਂ ਤੁਰੰਤ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਲੇਕਿਨ ਫਾਇਰ ਬ੍ਰਿਗੇਡ ਵਾਲੇ ਤਾਂ ਆਏ ਨਹੀਂ ਅਤੇ ਅਸੀਂ ਅ, ਹੁਣ ਅ, ਆ ਗਏ ਅਤੇ ਬਹੁਤ ਅੱਛੀ ਗੱਲ ਹੈ।
ਆ ਗਏ
ਐਂਡ ਸਾਡੇ ਕੋਲ ਫਾਇਰ ਸੇਫਟੀ ਇਕਵਿਪਮੈਂਟ ਸੀਗੀਆਂ ਨਾਲ, ਉਹ ਸਿਲੰਡਰ ਦਵਾ ਦਵ ਤਿੰਨ ਚਾਰ ਸਿਲੰਡਰ ਕ੍ਰਿਸ਼ਨਾ ਲੈਬ 'ਚੋਂ ਆਏ, ਤਿੰਨ ਚਾਰ ਸਾਡੇ ਵੱਲੋਂ, ਅਤੇ ਅਸੀਂ ਸਾਰਿਆਂ ਨੇ ਰਲ ਕੇ ਅ, ਉਹ ਅੱਗ 'ਤੇ ਕਾਬੂ ਪਾ ਲਿਆ। ਐਂਡ ਪਰਮਾਤਮਾ ਦਾ ਸ਼ੁਕਰ ਹੈ ਵੀ ਨਾਲ ਗੱਡੀਆਂ ਅਤੇ ਗੱਡੀਆਂ ਬਿਲਕੁਲ ਨਾਲ ਨਾਲ ਜੁੜੀਆਂ ਸੀਗੀਆਂ, ਕੋਈ ਹੋਰ ਅ, ਕਿਸੇ ਗੱਡੀ ਨੂੰ ਅੱਗ ਨਹੀਂ ਲੱਗੀ।
ਹਾਂ
ਐਂਡ ਜੋ ਲੱਗਾ, ਪਰਸਨਲੀ ਆਈ ਓਬਜ਼ਰਵਡ, ਮੈਂ ਵੀ ਨਾਲ ਹੀ ਖੜ੍ਹਾ ਸੀਗਾ ਵੀ ਸਾਡੇ ਸਟਾਫ ਮੈਂਬਰ ਖੜ੍ਹੇ ਅਤੇ it was my duty ਵੀ ਮੈਂ ਨਾਲ ਉਹਨਾਂ ਦੇ ਖੜ੍ਹਾ ਰਵਾਂ।
ਹਮ।
ਐਂਡ ਉਹ ਮੇਰਾ ਖਿਆਲ ਸ਼ਾਇਦ ਬੈਟਰੀ ਬਲਾਸਟ ਹੋਈ ਆ, ਉਹਦੇ ਕਰਕੇ ਹੋਇਆ। ਐਂਡ ਸਾਡਾ ਪ੍ਰਾਇਮਰੀ ਸੀਗਾ ਵੀ ਕਿਤੇ ਉਹ ਕੋਈ ਕਾਰ ਜਿਹੜੀ ਸੀ ਐਨ ਜੀ ਜਾਂ ਗੈਸ 'ਤੇ ਨਾ ਹੋਵੇ, ਵੀ ਉਹਦੇ ਨਾਲ ਫਿਰ ਜ਼ਿਆਦਾ ਨੁਕਸਾਨ ਹੋਣ ਦਾ ਖਤਰਾ ਸੀ, ਲੇਕਿਨ ਸਾਰਿਆਂ ਰਲ ਕੇ ਕਾਬੂ ਪਾ ਲਿਆ ਪੰਜ ਦਸ ਮਿੰਟ 'ਚ ਐਂਡ ਚਲੋ ਹੁਣ ਸਾਰਾ ਕੁਝ ਠੀਕ ਹੈ।
ਮਤਲਬ ਕੋਈ ਵੱਡਾ ਹਾਦਸਾ ਸੀ ਹੋ ਸਕਦਾ, ਲੇਕਿਨ ਤੁਹਾਡੀ ਬੜੀ
ਹਾਂ, ਚਲੋ ਪ੍ਰਮਾਤਮਾ ਦੀ ਕਿਰਪਾ ਹੀ ਰਹੀ ਹੈ ਜੀ ਵੀ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਨਹੀਂ ਕਿ ਕਿਉਂਕਿ ਗੱਡੀਆਂ ਬਿਲਕੁਲ ਨਾਲ ਨਾਲ ਖੜੀਆਂ ਹੁੰਦੀਆਂ ਐਂਡ ਕਈ ਵਾਰੀ ਹੁੰਦਾ ਵੀ ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ, ਅੱਗ ਅਗਰ ਪਕੜ ਲੈਣ ਤੇ ਫਿਰ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀਗਾ।
ਤੇ ਇਹ ਕੋਈ ਪੇਸ਼ੈਂਟ ਆਇਆ ਸੀ ਜਾਂ ਕੋਈ?
ਨਹੀਂ, ਇਹ ਅਮ, ਅ, ਕਿਸੇ ਅ, ਆਪਣੇ ਪ੍ਰਾਈਵੇਟ ਬੰਦੇ ਦੀ ਸੀਗੀ, ਮਤਲਬ ਪੇਸ਼ੈਂਟ ਹੀ ਹੋਏਗਾ ਡੈਫੀਨੇਟਲੀ, ਮਤਲਬ ਕੋਈ ਸਰਕਾਰੀ ਮੁਲਾਜ਼ਮ ਦੀ ਗੱਡੀ ਨਹੀਂ ਸੀ, ਅਮ, ਮਰੀਜ਼ ਨੇ ਹੀ ਉੱਥੇ ਗੱਡੀ ਲਗਾਈ ਸੀ।
ਠੀਕ ਹੈ, thank.